ਹਲਕਾ ਬੱਲੂਆਣਾ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਜ਼ੋਨ ਕੁੰਡਲ ਤੋਂ ਜ਼ਿਲ੍ਹਾ ਪਰਿਸ਼ਦ ਲਈ ਉਮੀਦਵਾਰ ਰਾਜਵਿੰਦਰ ਕੌਰ ਦੇ ਪਤੀ ਜਗਮਨਦੀਪ ਸਿੰਘ ਮਿੰਕੂ ਕੁੰਡਲ ਤੇ ਬੁਰਜਮਾਰ ਜ਼ੋਨ ਤੋਂ ਬਲਾਕ ਸੰਮਤੀ ਲਈ ਉਮੀਦਵਾਰ ਹਰਜਿੰਦਰ ਸਿੰਘ ਡਿੰਪਲ ਬਰਾੜ ਵੱਲੋਂ ਅੱਜ ਪਿੰਡ ਗੋਬਿੰਦਗੜ੍ਹ, ਧਰਾਂਗਵਾਲਾ, ਰੋਹੇੜਿਆਂਵਾਲੀ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਹਨਾਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਸਾਥ ਦਿਓ ਤੇ ਆਉਣ ਵਾਲੇ ਸਮੇਂ ਵਿੱਚ ਪਿੰਡਾਂ 'ਚ ਵਿਕਾਸ ਦੀ ਕਮੀ ਨਹੀਂ ਰਹਿਣ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਤੁਸੀਂ ਇੱਥੇ ਇੱਕ ਇੱਕ ਕਦਮ ਚੱਲ ਕੇ ਆਏ ਹੋ, ਤੁਹਾਡੇ ਆਉਣ ਤੇ ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਕਾਮਯਾਬ ਕਰੋ ਜੀ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਤੁਹਾਨੂੰ ਜਿਵੇਂ ਪਤਾ ਹੀ ਹੈ ਵੀ ਬਾਈ ਨੇ, ਸਰਪੰਚ ਸਾਹਿਬ ਨੇ ਦੱਸ ਹੀ ਦਿੱਤਾ ਵੀ ਇਲੈਕਸ਼ਨ ਆ ਗਿਆ। ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਬਾਈ ਮਿੰਕੂ ਜੀ ਦੀ ਧਰਮ ਪਤਨੀ ਹੈ, ਇਧਰ ਬਾਈ ਡਿੰਪਲ ਬਾਈ ਹੈ ਬਲਾਕ ਸਮਿਤੀ 'ਤੇ ਆਪਣੇ। ਤੇ ਸਾਰਿਆਂ ਨੂੰ ਆਹੀ ਬੇਨਤੀ ਹੈ ਬਈ ਆਪਣੇ ਭਰਾ ਹੈ ਤੇ ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਇਹਨਾਂ ਨੂੰ ਕਾਮਯਾਬ ਬਣਾਈਏ। ਇਹ ਕਾਮਯਾਬ ਹੋਣਗੇ, ਫਿਰ ਹੀ ਆਪਾਂ ਆਪਣੀ ਕਾਮਯਾਬੀ ਹੈ। ਇਹੀ ਤੁਹਾਨੂੰ ਅੱਜ ਬੇਨਤੀ ਕਰਨ ਆਏ ਹਾਂ।
ਸਾਰੇ ਆਏ ਆ, ਸਾਰਿਆਂ ਦਾ ਧੰਨਵਾਦ ਚਾਚਾ ਜੀ ਘਰੇ ਆਉਣ ਤੇ। ਅਸੀਂ ਬਾਹਲੀਆਂ, ਚਲੋ ਮੈਂ ਬੋਲਣਾ ਮੈਨੂੰ ਵੀ ਘੱਟ ਹੀ ਆਉਂਦਾ, ਪਰ ਮੈਂ ਇੱਕ ਗੱਲ ਕਹਿਣਾ ਵੀ ਭਾਈ ਮਿੰਕੂ ਬਾਈ, ਵੋਟਾਂ ਤੇਰੇ ਪਿੰਡ ਨਾਲੋਂ ਤੈਨੂੰ ਵਧਾ ਕੇ ਵੱਧ ਤੋਰਾਂਗੇ ਤੇ ਫੰਡ ਵੀ ਤੇਰੇ ਪਿੰਡ ਨਾਲੋਂ, ਜ਼ਿਲ੍ਹਾ ਪਰਿਸ਼ਦ ਤੁਸੀਂ ਦੋਵੇਂ ਚੇਅਰਮੈਨ ਬਣੋ, ਮੈਂ ਤਾਂ ਕਹਿਣਾ ਫੰਡ ਵੀ ਤੇਰੇ ਪਿੰਡ ਨਾਲੋਂ ਵੱਧ ਲੈਣੇ ਆ, ਆਪਦੇ ਹੱਥ ਨਾਲ ਲਾਈਂ ਭਰਾਵਾ। ਠੀਕ ਆ ਨਾ? ਅਸੀਂ ਤਾਂ ਇੰਨੀ ਗੱਲ ਜਾਣਦੇ ਆ ਵੀ ਕੰਮ ਵੋਟਾਂ ਅਸੀਂ ਪਾਉਣੀਆਂ, ਪੈਸੇ ਤੇਰੇ ਪਿੰਡ ਨਾਲੋਂ ਵੱਧ ਲੈਣੇ ਆ।
ਠੀਕ ਹੈ।